ਲਗਾਤਾਰ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣਾਂ ਵੱਲੋਂ ਆਪਣਾ ਮਰਨ ਵਰਤ ਜਾਰੀ ਹੈ ਤੇ ਅੱਜ ਬਤਾਲੀਵੇਂ ਦਿਨ ਵਿੱਚ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਜਾ ਪੁੱਜਾ ਹੈ। ਉੱਥੇ ਹੀ ਬੀਤੇ ਦਿਨਾਂ ਤੋਂ ਕਈ ਵਾਰ ਸੁਪਰੀਮ ਕੋਰਟ ਵੱਲੋਂ ਸੁਣਵਾਈ ਕੀਤੀ ਗਈ ਤੇ ਹੁਕਮ ਜਾਰੀ ਕੀਤੇ ਗਏ ਪੰਜਾਬ ਸਰਕਾਰ ਨੂੰ ਤੇ ਨਾਲ ਦੀ ਨਾਲ ਕੇਂਦਰ ਸਰਕਾਰ ਨੂੰ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਤੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਨੂੰ ਲੈ ਕੇ ਬਾਰ-ਬਾਰ ਚਿੰਤਾ ਜਤਾਈ ਗਈ, ਕਿਉਂਕਿ ਲਗਾਤਾਰ ਉਹ ਮਰਨ ਵਰਤ ਉੱਤੇ ਬੈਠੇ ਹੋਏ ਸੀ ਤੇ ਉਹ ਕੈਂਸਰ ਪੇਸ਼ੈਂਟ ਵੀ ਸੀ ਤੇ ਉਹਨਾਂ ਦੀ ਜਿਹੜੀ ਹਾਲਤ ਸੀ ਦਿਨ ਬ ਦਿਨ ਜਿਹੜੀ ਨਾਜ਼ੁਕ ਹੁੰਦੀ ਜਾ ਰਹੀ ਸੀ, ਜਿਸ ਤੇ ਸੁਪਰੀਮ ਕੋਰਟ ਨੇ ਲਗਾਤਾਰ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਸੀ। ਤੇ ਅੱਜ ਜਿਹੜੀ ਕਿ ਸੁਪਰੀਮ ਕੋਰਟ ਦੀ ਹਾਈ ਪਾਵਰ ਦੀ ਕਮੇਟੀ ਸੀ, ਅੱਜ ਉਹਨਾਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਪੰਜਾਬ ਸਰਕਾਰ ਦੇ ਵਕੀਲਾਂ ਨੇ ਵੀ ਦਾਅਵਾ ਕੀਤਾ ਹੈ। ਅੱਜ ਸੁਣਵਾਈ ਹੋਈ ਹੈ ਸੁਪਰੀਮ ਕੋਰਟ ਤੇ ਕਿਹਾ ਗਿਆ ਕਿ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਉਹ ਮੀਟਿੰਗ ਕਰਨ ਦੇ ਲਈ ਰਾਜ਼ੀ ਨੇ। ਦੱਸ ਦਈਏ ਕਿ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਨੇ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣਾਂ ਨਾਲ ਖਨੌਰੀ ਬਾਰਡਰ ਤੇ ਮੁਲਾਕਾਤ ਕੀਤੀ। ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਯਾਨੀ ਛੇ ਜਨਵਰੀ ਨੂੰ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਪੰਜਾਬ ਸਰਕਾਰ ਨੇ ਅਦਾਲਤ ਵਿੱਚ ਦਾਅਵਾ ਕੀਤਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਦਾਲਤ ਵੱਲੋਂ ਬਣਾਈ ਕਮੇਟੀ ਨੂੰ ਮਿਲਣ ਲਈ ਰਾਜ਼ੀ ਹੋ ਗਏ ਹਨ। ਸਰਕਾਰੀ ਵਕੀਲ ਕਪਿਲ ਸਿੱਬਲ ਨੇ ਕੁਝ ਸਮੇਂ ਬਾਅਦ ਸੁਣਵਾਈ ਸਰਕਾਰੀ ਵਕੀਲ ਕਪਿਲ ਸਿੱਬਲ ਨੇ ਕੁਝ ਸਮੇਂ ਬਾਅਦ ਸੁਣਵਾਈ ਕਰਨ ਦੀ ਜਿਹੜੀ ਕਿ ਅਪੀਲ ਕੀਤੀ ਹੈ, ਜਿਸ ਤੇ ਹੁਣ ਜਿਹੜੀ ਅਗਲੀ ਸੁਣਵਾਈ ਹੋਏਗੀ ਇਸ ਮੁੱਦੇ ਤੇ ਉਹ ਸ਼ੁੱਕਰਵਾਰ ਯਾਨੀ ਦਸ ਜਨਵਰੀ ਨੂੰ ਤੈਅ ਕੀਤੀ ਗਈ ਤੇ ਉਸ ਦਿਨ ਸੁਣਵਾਈ ਕੀਤੀ ਜਾਵੇਗੀ। ਉੱਥੇ ਦੱਸ ਦਈਏ ਕਿ ਅੱਜ ਦੁਪਹਿਰ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੇ ਚੇਅਰਮੈਨ ਸੇਵਾ ਮੁਕਤ ਜਸਟਿਸ ਨਵਾਬ ਸਿੰਘ ਡੱਲੇਵਾਲ ਨੂੰ ਖਨੌਰੀ ਸਰਹੱਦ ਵਿਖੇ ਮਿਲੇ। ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕੇਂਦਰ ਨਾਲ ਗੱਲਬਾਤ ਨਾਲ ਹੀ ਹੱਲ ਹੋਵੇਗਾ, ਪਰ ਤੁਸੀਂ ਜਿਹੜੀ ਸਿਹਤ ਸਹੂਲਤਾਂ ਨੇ, ਡਾਕਟਰੀ ਸਹੂਲਤਾਂ ਨੇ, ਉਹ ਲੈਣ ਲਈ ਉਹਨਾਂ ਨੂੰ ਰਾਜ਼ੀ ਕੀਤਾ ਗਿਆ ਇਸ ਕਮੇਟੀ ਵੱਲੋਂ। ਹੁਣ ਜਿਹੜੀ ਅਗਲੀ ਕਾਰਵਾਈ ਹੋਏਗੀ, ਅਗਲੀ ਸੁਣਵਾਈ ਹੋਏਗੀ, ਉਹ ਦਸ ਜਨਵਰੀ ਨੂੰ ਤੈਅ ਕੀਤੀ ਗਈ ਹੈ।
ਗੁਰੂ ਤੋਂ ਕਿ ਤੁਹਾਡੀ ਸਿਹਤ ਠੀਕ ਰਹੇ, ਇਹੀ ਬੇਨਤੀ ਕਰਨ ਆਏ ਹਾਂ, ਇਹੀ ਅਰਦਾਸ ਕਰਨ ਆਏ ਹਾਂ ਜੀ
ਮਿਹਰਬਾਨੀ ਸਰ ਜੀ ਆਇਆਂ ਨੂੰ।
ਕਿ ਤੁਹਾਡੀ ਬੜੀ ਸਾਰੀ ਦੁਨੀਆ ਨੂੰ ਜ਼ਰੂਰਤ ਹੈ ਕਿ ਤੁਸੀਂ ਮਾਰਗਦਰਸ਼ਨ ਕਰੋ ਕਿਸਾਨਾਂ ਦਾ।
ਗੁਰੂ ਨਾਨਕ ਪਾਤਸ਼ਾਹ ਨੂੰ ਜੋ ਮਨਜ਼ੂਰ ਹੋਵੇ।
ਮੇਰਾ ਤੇ ਪਿੰਡ ਹੋਲੀ ਹੈ ਜੀ ਅੰਬਾਲੇ ਜ਼ਿਲ੍ਹੇ 'ਚ।
ਜੀ।
ਮੈਂ ਸਾਰੀ ਜ਼ਿੰਦਗੀ ਕਿਸਾਨ ਪਣਾ ਨਹੀਂ ਛੱਡਿਆ, ਕਦੀ ਠੇਕੇ ਨਹੀਂ ਦਿੱਤੀ।
ਠੀਕ ਠੀਕ।
ਤੇ ਇਹੀ ਬੇਨਤੀ ਕਰਨਾ ਜੀ ਕਿ ਤੁਸੀਂ ਤੁਹਾਡੀ ਸਿਹਤ ਦਾ ਅਸੀਂ ਖਿਆਲ ਰੱਖਦੇ ਹਾਂ, ਬਸ ਵਾਹਿਗੁਰੂ ਨਾਲ ਪ੍ਰਾਰਥਨਾ ਕਰਦੇ ਹਾਂ
ਮਿਹਰਬਾਨੀ ਸਰ।
ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਲਓ, ਸਾਨੂੰ ਚੰਗਾ ਲੱਗੇਗਾ। ਕਿਉਂ ਕੁਮਾਰ ਜੀ ਗਲਤ ਕਰੇ? ਤੁਹਾਡੇ ਬਿਨਾ ਸਾਡੇ ਕੋਲ ਕੀ ਰਾਜੂ?
ਨਹੀਂ ਸਰ, ਗੱਲ ਇਹ ਹੈ
ਹਾਂਜੀ।
ਕਿ ਸਾਡੇ ਦੇਸ਼ ਦਾ ਜਿੱਥੇ ਲਗਭਗ ਸੱਤ ਲੱਖ ਕਿਸਾਨ ਕਰਜ਼ੇ ਕਰਕੇ ਸੁਸਾਈਡ ਕਰ ਗਿਆ ਹੋਵੇ ਔਰ ਉਹਨਾਂ ਦੇ ਬੱਚੇ ਰੁਲਦੇ ਫਿਰਦੇ ਹੋਣ, ਅੰਦਾਜ਼ਾ ਲਾ ਕੇ ਦੇਖੋ ਕਿ ਮੇਰੀ ਜ਼ਿੰਦਗੀ ਜ਼ਿਆਦਾ ਕੀਮਤੀ ਹੈ ਕਿ ਉਹਨਾਂ ਬੱਚਿਆਂ ਦਾ ਰੁਲਣਾ।
ਤੁਹਾਡੀ ਵੀ ਜ਼ਿੰਦਗੀ ਜ਼ਰੂਰੀ ਹੈ ਜੀ, ਉਹਨਾਂ ਦੇ ਵੀ ਰੁਲਣਾ ਨਹੀਂ ਚਾਹੀਦਾ।
ਉਹ ਰੁਲਿਆ ਆਪਣੇ ਉਹ ਆਪਣੇ ਆਪਣੇ ਦੇਸ਼ ਦੇ ਵਿੱਚ ਰੁਲਿਆ ਨਾ ਜੀ।
ਉਹਨਾਂ ਦਾ ਵੀ ਨਹੀਂ ਰੁਲਦਾ ਚਾਹੀਦਾ।
ਔਰ ਬਹੁਤ ਸਾਰੇ
ਹੁਣ ਵੇਖੋ ਜੀ, ਜਸਟਿਸ ਸੂਰਿਆਕਾਂਤ ਸੁਪਰੀਮ ਕੋਰਟ ਜੱਜ, ਉਹਨਾਂ ਦੀ ਪੀਠ ਨੇ, ਉਹਨਾਂ ਦੇ ਬੈਂਚ ਨੇ ਇਹ ਕਮੇਟੀ ਬਣਾਈ, ਜਿਹਦੇ ਵਿੱਚ ਮੈਂ, ਦਵਿੰਦਰ ਸ਼ਰਮਾ ਜੀ,
ਜੀ, ਜੀ,
ਬੀ ਐਸ ਸੰਧੂ ਜੀ हमारे ਫਾਰਮਰ ਡੀਜੀਪੀ ਹਰਿਆਣਾ, ਘੁੰਮਣ ਸਾਹਿਬ और डॉक्टर सुखपाल जी। और वो आपकी सेहत के लिए, आपने भी पढ़ा होगा, जिस दिन तारीख होती है वो कहते हैं यही कि किसी तरह डल्लेवाल जी की सेहत का ध्यान रखा जाए।
मैं मैं बहुत रिस्पेक्ट करता हूँ जस्टिस सूर्यकांत जी का, लेकिन ये बात मैं उनसे कैसे पूछूं कि आप केंद्र को कोई दिशा निर्देश क्यों नहीं देते?